ਮੌਸਮ ਦੀ ਪਹਿਲੀ ਵਾਰਸ ਨੇ ਬਦਲੀ ਕਰਬਟ, ਲੋਕਾਂ ਨੂੰ ਮਿਲੀ ਗਰਮੀ ਤੋਂ ਰਾਹਤ, ਨਗਰ ਕੌਂਸਲ ਦੇ ਵੀ ਖੁੱਲੇ ਭੇਦ। ਇਸ ਵਾਰ ਜੇਕਰ ਗੱਲ ਪੰਜਾਬ ਦੇ ਮੌਸਮ ਦੀ ਕਰੀਏ ਤਾਂ ਪੰਜਾਬ ਦੇ ਵਿੱਚ ਇਸ ਵਾਰ ਗਰਮੀ ਨੇ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ। 48 ਤੋਂ ਲੈ ਕੇ 51 ਡਿਗਰੀ ਤੱਕ ਟੈਂਪਰੇਚਰ ਇਸ ਵਾਰ ਪੰਜਾਬ ਵਿੱਚ ਵੇਖਣ ਨੂੰ ਮਿਲਿਆ। ਗਰਮੀ ਕਾਰਨ ਲੋਕਾਂ ਵਿੱਚ ਤਰਾਹੀ ਤਰਾਹੀ ਮਚੀ ਹੋਈ ਸੀ। ਕੰਮ ਕਰਨ ਵਾਲੇ ਮਜ਼ਦੂਰਾਂ ਦਾ ਵੀ ਕਹਿਣਾ ਸੀ ਕਿ ਕਈ ਵਕਤ ਤਾਂ ਚੱਕਰ ਖਾ ਕੇ ਉਹ ਡਿੱਗ ਵੀ ਪਏ, ਪਰ ਕੰਮ ਕਰਨ ਨਾਲ ਹੀ ਉਹਨਾਂ ਦੇ ਬੱਚਿਆਂ ਦਾ ਢਿੱਡ ਭਰਨਾ ਹੈ। ਅੱਜ ਜਿਵੇਂ ਹੀ ਮੌਸਮ ਦੀ ਪਹਿਲੀ ਬਰਸਾਤ ਹੋਈ ਤਾਂ ਲੋਕਾਂ ਵਿੱਚ ਖੁਸ਼ੀ ਦੀ ਇੱਕ ਲਹਿਰ ਵੇਖਣ ਨੂੰ ਮਿਲੀ। ਕਿਤੇ ਲੋਕ ਨਹਾ ਰਹੇ ਸੀ ਤੇ ਕਿਤੇ ਖੁਸ਼ੀਆਂ ਮਨਾ ਰਹੇ ਸੀ। ਅੱਜ ਕਈ ਘਰਾਂ ਦੇ ਵਿੱਚ ਪਕੌੜੇ ਵੀ ਤਲੇ ਗਏ। ਜਦੋਂ ਲੇਬਰ ਚੌਂਕ ਜਾ ਕੇ ਦੇਖਿਆ ਤਾਂ ਲੇਬਰ ਦੇ ਲੋਕ ਬੇਸ਼ੱਕ ਇਕੱਠੇ ਹੋਏ ਬੈਠੇ ਸੀ। ਉਹਨਾਂ ਕੋਲ ਕੰਮ ਕੋਈ ਨਹੀਂ ਸੀ, ਪਰ ਇੱਕ ਖੁਸ਼ੀ ਉਹਨਾਂ ਦੇ ਵਿੱਚ ਵੇਖਣ ਨੂੰ ਮਿਲੀ। ਗਰਮੀ ਤੋਂ ਰਾਹਤ ਮਹਿਸੂਸ ਕਰ ਰਹੇ ਸੀ। ਉਹਨਾਂ ਨੇ ਕਿਹਾ ਕਿ ਅਸੀਂ ਇੱਕ ਦੋ ਦਿਨ ਬਿਨਾਂ ਕੰਮ ਤੋਂ ਤਾਂ ਰਹਿ ਸਕਦੇ ਹਾਂ, ਪਰ ਅੱਜ ਜਿਹੜਾ ਅਹਿਸਾਸ ਉਹਨਾਂ ਨੂੰ ਠੰਡੇ ਮੌਸਮ ਦੇ ਵਿੱਚ ਹੋਇਆ ਹੈ, ਉਹ ਮੁੜ ਨਹੀਂ ਮਿਲਣਾ। ਇਸ ਤੋਂ ਇਲਾਵਾ ਜਦੋਂ ਕਚਹਿਰੀਆਂ ਰੋਡ ਦਾ ਦੌਰਾ ਕੀਤਾ ਗਿਆ ਤਾਂ ਐਸਡੀਐਮ ਦਫ਼ਤਰ ਦੇ ਅੱਗੇ ਅਤੇ ਕਚਹਿਰੀਆਂ ਰੋਡ ਤੇ ਪਾਣੀ ਨੱਕੋ ਨੱਕ ਭਰਿਆ ਹੋਇਆ ਸੀ ਤੇ ਗੱਡੀਆਂ ਅੱਧੀਆਂ ਡੁੱਬੀਆਂ ਦਿਖਾਈ ਦੇ ਰਹੀਆਂ ਸੀ। ਹੁਣ ਜਦੋਂ ਕਿ ਲਗਭਗ ਬੜੀ ਸੰਖਿਆ 'ਚ ਸ਼ਹਿਰ ਦਾ ਸੁਧਾਰ ਤਾਂ ਹੋ ਚੁੱਕਿਆ ਹੈ, ਪਰ ਹਜੇ ਵੀ ਕਿਤੇ ਨਾ ਕਿਤੇ ਪਾਣੀ ਦੀ ਨਿਕਾਸੀ ਨਹੀਂ ਹੈ, ਜਿਸ ਕਾਰਨ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਆਓ ਲੈ ਚੱਲਦੇ ਹਾਂ ਖੰਨਾ ਦੇ ਅਲੱਗ-ਅਲੱਗ ਇਲਾਕਿਆਂ ਦੇ ਵਿੱਚ, ਵੇਖਦੇ ਹਾਂ ਕਿ ਕੀ ਹਾਲਾਤ ਬਣੇ ਹੋਏ ਨੇ ਇਸ ਪਹਿਲੀ ਬਾਰਿਸ਼ ਦੇ ਦੌਰਾਨ। ਖੰਨਾ ਤੋਂ ਰਜੇਸ਼ ਰਾਜਾ ਤੇ ਰਾਜਕੁਮਾਰ ਮੈਂਡੋ ਦੀ ਵਿਸ਼ੇਸ਼ ਰਿਪੋਰਟ।
ਇਹ ਹੈ ਜੀ ਲੇਬਰ ਚੌਂਕ ਲਲਹੇੜੀ ਰੋਡ, ਜਿੱਥੇ ਆਪਣੀ ਰੋਜੀ ਰੋਟੀ ਵਾਸਤੇ ਸਵੇਰ ਤੋਂ ਹੀ ਲੇਬਰ ਵਾਲੇ ਜਿਹੜੇ ਨੇ ਘਰੋਂ ਨਿਕਲਦੇ ਨੇ, 500-600 ਦੀ ਦਿਹਾੜੀ ਲੈ ਕੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਨੇ। ਬੇਸ਼ੱਕ ਗਰਮੀ ਇਸ ਵਾਰ ਬਹੁਤ ਜ਼ਿਆਦਾ ਪਈ ਹੈ, ਲਗਭਗ 48 ਤੋਂ ਲੈ ਕੇ 51 ਡਿਗਰੀ ਤੱਕ ਟੈਂਪਰੇਚਰ ਜਿਹੜਾ ਪਹਿਲੀ ਵਾਰ ਦੇਖਣ ਨੂੰ ਮਿਲਿਆ ਸੀ। ਕਾਰਨ ਮੰਨਿਆ ਜਾ ਰਿਹਾ ਕਿ ਜਿਹੜੇ ਰੁੱਖ ਕੱਟੇ ਜਾ ਰਹੇ ਨੇ, ਉਸ ਦਾ ਸਭ ਤੋਂ ਬੜਾ ਕਾਰਨ ਜਿਹੜਾ ਹੈ ਉਹ ਵੀ ਮੰਨਿਆ ਜਾ ਰਿਹਾ ਹੈ। ਇਸ ਦੇ ਨਾਲ ਨਾਲ ਕੁਝ ਲੋਕਾਂ ਦਾ ਕਹਿਣਾ ਹੈ ਕਿ ਜਿਹੜੇ ਘਰਾਂ ਦੇ ਵਿੱਚ ਏਸੀ ਵੱਧਦੇ ਜਾ ਰਹੇ ਨੇ, ਪ੍ਰਦੂਸ਼ਣ ਵੱਧਦਾ ਜਾ ਰਿਹਾ ਹੈ, ਇਸ ਕਾਰਨ ਜਿਹੜਾ ਹੈ ਇਹ ਗਰਮੀ ਪਈ ਸੀ। ਪਰ ਅੱਜ ਬਰਸਾਤ ਦੀ ਪਹਿਲੀ ਮੌਸਮ ਦੇ ਬਰਸਾਤ ਨੇ ਕੁਝ ਰਾਹਤ ਜ਼ਰੂਰ ਲਿਆਂਦੀ ਹੈ, ਪਰ ਲੇਬਰ ਵਾਲੇ ਜਿਹੜੇ ਨੇ ਅੱਜ ਖੜੇ ਨੇ। ਤੇ क्या नाम है, क्या नाम है?
हाँ जी, हाँ जी, बहुत हमारा अजीत कुमार साहब।
तो क्या कह रहे हो, जैसे अभी बारिश हुई है?
बहुत अच्छा हुआ जी।
अच्छा हुआ, लेकिन घर से निकले हो कमाने के लिए, फिर कैसे चलेगा गुजारा?
हाँ जी। चलेगा जी, चलेगा, ये भी जरूरी है।
पर गर्मी से राहत
हाँ जी, गर्मी से राहत है। 2 दिन बैठ जाएंगे, कोई दिक्कत नहीं, गर्मी से राहत होना चाहिए।
गर्मी से कितनी गर्मी इस बार महसूस की है?
यहाँ पे तो बहुत ज्यादा चक्कर आ जाता बंदे को, गिर जाता, पड़ जाता।
काम करने में कितना मुश्किल का
बहुत मुश्किल होता है।
छोटे लाल यादव।
मतलब बारिश हुई है, कैसा लगा है?
बहुत बारिश हुआ है।
कैसा लग रहा है बारिश? गर्मी बहुत ज्यादा पड़ रही थी।
हाँ, गर्मी बहुत है।
मौसम ठंडा हुआ है।
ठंडा हुआ है।
अच्छा, बारिश तो पड़ गई, लेकिन अब काम का कैसे होगा?
काम अभी थोड़ी होगा।
नहीं होगा, तो फिर कैसे चलेगा गुजारा?
2 दिन का बाद ही काम होगा, बारिश जितना पड़ा है पूरा।
तर हो गया।
फिर गुजारा कैसे होगा, काम कैसे चलेगी रोटी का?
होगा।
चलता रहेगा।
चलता रहेगा।
पर राहत तो मिली है कुछ गर्मी से?
हाँ, राहत कुछ मिल गया, तो ठंडी का प्रभाव आ गया।
ਜੀ, ਗਰਮੀ ਕਿੰਨੀ ਕੁ ਪੈ ਰਹੀ ਸੀ?
ਗਰਮੀ ਬੁਰਾ ਹਾਲ ਤਾਂ ਜੀ, 56 ਡਿਗਰੀ।
ਪਰ ਜਿਹੜੀ ਹੁਣ ਬਾਰਿਸ਼ ਪਈ ਹੈ?
ਹੁਣ ਮਜ਼ਾ ਆ ਰਿਹਾ ਪੂਰਾ।
ਪੂਰਾ ਐਨ।
ਤੇਰਾ ਲੱਗੀ।
ਪਹਿਲਾਂ ਕਦੇ ਗਰਮੀ ਦੇਖੀ ਇੰਨੀ ਜਿੰਨੀ ਗਰਮੀ ਇਸ ਵਾਰ ਪਈ ਹੈ?
ਨਾ ਜੀ, ਇਸ ਵਾਰ ਥੋੜਾ ਜ਼ਿਆਦਾ।
ਜ਼ਿਆਦਾ ਸੀ ਗਰਮੀ।
ਹਾਂਜੀ।
ਕਿਆ ਕਾਰਨ ਮੰਨਦੇ ਹੋ ਗਰਮੀ ਦਾ?
ਕਾਰਨ ਇਹ ਨੈਟਵਰਕ ਕਰਕੇ ਹੀ, ਆਪਣਾ 5G ਜਿਹੜਾ ਚੱਲ ਰਿਹਾ, ਉਹ ਸਿਸਟਮ ਖਰਾਬ ਕਰਿਆ ਹੋਇਆ, ਟਾਵਰ ਟੂਵਰ ਲੱਗ ਗਏ ਜਿਹੜੇ ਸਾਰੇ।
ਤੇ ਜਿਹੜੇ ਰੁੱਖ ਕੱਟੇ ਜਾ ਰਹੇ ਨੇ ਉਹਨਾਂ ਦਾ?
ਕਿੱਦਾਂ ਜੀ?
ਰੁੱਖ ਕੱਟੇ ਹੋਏ ਨੇ ਜਿਹੜੇ।
ਹਾਂ, ਇੱਕ ਉਹਨਾਂ ਦਾ 5000 ਕਰੋੜ ਬੂਟਿਆਂ ਦੀ ਜ਼ਰੂਰਤ ਆ ਆਪਣੇ ਇੰਡੀਆ ਨੂੰ ਇਸ ਟਾਈਮ, ਜਿਹੜੇ ਜ਼ਿਆਦਾਤਰ ਲੋਕ ਵੱਢ ਰਹੇ, ਲਾ ਤਾਂ ਕਿੱਥੇ ਰਹੇ। ਲੋਕ ਆਪਣੀ ਜ਼ਰੂਰਤਾਂ ਪੂਰੀਆਂ ਕਰ ਰਹੇ ਬੂਟਿਆਂ ਸਹਾਰੇ, ਤੇ ਬੂਟਿਆਂ ਦੇ ਬਹੁਤ ਕਮੀ ਹੈ ਇੱਕ ਤਾਂ ਆਪਣੇ ਇੰਡੀਆ 'ਚ। 5000 ਕਰੋੜ ਘੱਟ ਨਹੀਂ ਹੁੰਦਾ, ਬਹੁਤ ਜ਼ਿਆਦਾ ਇਹ ਵੀ।
ਹਾਂਜੀ, ਨਮਸਕਾਰ।
ਬਾਰਿਸ਼?
ਬਾਰਿਸ਼ ਨੇ ਨਿਆਰਾ ਲਿਆਤਾ ਜੀ ਅੱਜ ਬਸ ਫਿਰ।
ਗਰਮੀ ਕਿੰਨੀ ਕੁ ਸੀ?
ਗਰਮੀ ਤਾਂ ਬਹੁਤ ਜ਼ਿਆਦਾ ਸੀ ਜੀ, ਪਹਿਲੀ ਵਾਰ ਪਈ ਆ ਜ਼ਿੰਦਗੀ 'ਚ ਇੰਨੀ ਗਰਮੀ।
ਗਰਮੀ ਪਹਿਲੀ ਵਾਰ ਪਈ ਹੈ।
ਪਹਿਲੀ ਵਾਰ।
ਕਿਆ ਕਾਰਨ ਮੰਨਦੇ ਹੋ?
ਸਭ ਤੋਂ ਵੱਡਾ ਕਾਰਨ ਤਾਂ ਜੀ ਜਿਹੜਾ ਵ੍ਰਿਕਸ਼ ਵੱਢੇ ਗਏ ਨੇ।
ਹਰ ਬੰਦੇ ਨੂੰ ਰੁੱਖ ਲਗਾਉਣਾ ਚਾਹੀਦਾ।
ਬਿਲਕੁਲ ਚਾਹੀਦਾ ਜੀ, ਰੁੱਖ ਲਗਾਉਣੇ ਚਾਹੀਦੇ ਆ। ਦੂਸਰਾ ਪੋਲਿਊਸ਼ਨ, ਹਰ ਇੱਕ ਬੰਦੇ ਕੋਲ ਗੱਡੀ ਹੈਗੀ ਹੈ, ਹਰ ਇੱਕ ਘਰ ਦੇ ਵਿੱਚ ਏਸੀ ਲੱਗਣ ਲੱਗ ਗਿਆ। ਸਭ ਤੋਂ ਵੱਡੀ ਸਮੱਸਿਆ ਤਾਂ ਇਹੀ ਹੈ ਜੀ ਹੁਣ। ਇਸ ਕਰਕੇ ਗਰਮੀ ਬਹੁਤ ਜ਼ਿਆਦਾ ਹੋ ਗਈ ਆ, ਰੁੱਖ ਲਗਾਉਣੇ ਜ਼ਰੂਰੀ ਹੋ ਗਏ ਨੇ ਹੁਣ। ਰਾਹਤ ਮਿਲੂਗੀ। ਅੱਗੇ ਦੇਖੋ ਮੌਸਮ ਕੀ ਕਹਿੰਦਾ ਹੈਗਾ।
ਹਾਲ ਹੈ?
ਉਧਰ ਯਾਰ।
ਕਿਆ ਕਹਿੰਦੀ ਹੈ ਗਰਮੀ, ਕੀ ਕਹਿੰਦੀ ਹੈ?
ਗਰਮੀ ਕੀ ਹੁੰਦਾ, ਠੰਡ ਬਹੁਤ, ਮੀਂਹ ਦੇਖ ਕਿੰਨਾ ਪਿਆ।
ਪਹਿਲਾਂ ਕਿੰਨੀ ਕੁ ਗਰਮੀ?
ਬਹੁਤ ਗਰਮੀ ਸੀ।
ਅੱਛਾ, ਤੁਹਾਡੀ ਕਾਫੀ ਉਮਰ ਹੈ।
ਹਾਂ।
ਆਪਣੀ ਉਮਰ ਦੇ ਵਿੱਚ ਇੰਨੀ ਜਿੰਨੀ ਗਰਮੀ ਇਸ ਵਾਰ ਪਈ ਹੈ, ਪਹਿਲਾਂ ਦੇਖੀ ਹੈ ਕਦੇ?
ਨਾ, ਨਾ, ਇੰਨੀ ਉਮਰ ਦੇ ਦੇਖਿਆ।
ਕਿਆ ਕਾਰਨ ਮੰਨਦੇ ਹੋ ਗਰਮੀ ਦਾ?
ਆਹ ਗਰਮੀ ਬਹੁਤ ਜ਼ਿਆਦਾ, ਬੇਥਾਹ ਗਰਮੀ ਸੀ।
ਜਿਹੜੇ ਪੇੜ ਕੱਟੇ ਜਾ ਰਹੇ ਨੇ, ਉਹਨਾਂ ਨੂੰ ਵੀ ਕਾਰਨ ਮੰਨਦੇ ਹੋ ਇਹਦਾ?
ਉਹ ਮੰਨ ਲਓ, ਚਾਹੇ ਏਸੀ ਦੀ ਮੰਨ ਲਓ, ਜਿਹੜੇ ਏਸੀ ਲਾਏ ਨੇ, ਜਿਹੜੇ ਏਸੀ ਲਾਏ ਨੇ ਘਰਾਂ, ਏਸੀ ਦੀ ਗਰਮੀ ਪੈਂਦੀ ਹੈ, ਉਹਨਾਂ ਕਰਕੇ ਨੇ। ਜਿਹੜੇ ਏਸੀ ਲੱਗੇ ਨੇ ਘਰਾਂ 'ਚ, ਉਹ ਵੀ ਗਰਮਾਇਸ਼ ਕੱਢ ਰਹੇ ਨੇ, ਏਸੀ ਗਰਮਾਇਸ਼ ਕੱਢ ਰਹੇ ਨੇ। ਆਹ ਦੇਖ ਲਓ, ਫਿਰ ਹੋਰ ਪੁੱਛ ਲਓ ਸਭ ਨੂੰ।
ਕੀ ਕਹਿਣਾ ਚਾਹੁੰਦੇ ਹੋ, ਅੱਜ ਮੌਸਮ ਦੀ ਪਹਿਲੀ ਬਰਸਾਤ ਹੋਈ ਹੈ, ਗਰਮੀ ਬਹੁਤ ਜ਼ਿਆਦਾ ਇਸ ਵਾਰ ਪਈ ਸੀ।
ਮੌਸਮ ਨੂੰ ਦੇਖਦੇ ਹੋਏ ਆਮ ਪਬਲਿਕ ਨੂੰ ਇਹੀ ਹਦਾਇਤ ਆ ਵੀ ਜਿਵੇਂ ਹੁਣ ਬਾਰਿਸ਼ ਦਾ ਮੌਸਮ ਆ ਗਿਆ, ਬਰਸਾਤਾਂ ਸ਼ੁਰੂ ਹੋ ਗਈਆਂ, ਤੇ ਜਿਸ ਤਰ੍ਹਾਂ ਆਪਣੇ ਪਹਿਲੇ ਟਾਈਮ 'ਚ ਆਪਾਂ ਦੇਖਿਆ ਰੁੱਖਾਂ ਦੀ ਕਮੀ ਕਰਕੇ ਐਟਮੋਸਫੀਅਰ ਬਹੁਤ ਜ਼ਿਆਦਾ ਗਰਮ ਹੋ ਗਿਆ ਸੀਗਾ, ਤੇ ਹੁਣ ਮੌਸਮ ਨੂੰ ਦੇਖਦੇ ਹੋਏ ਲੋਕਾਂ ਨੂੰ ਮੇਰੀ ਇਹੀ ਅਪੀਲ ਆ ਵੀ ਵੱਧ ਤੋਂ ਵੱਧ ਦਰਖਤ ਲਾਏ ਜਾਣ। ਇਹਨਾਂ ਦਿਨਾਂ ਦੇ ਵਿੱਚ ਲਾਏ ਹੋਏ ਦਰਖਤ ਜਿਹੜੇ ਨੇ ਆਮ ਤੌਰ ਤੇ ਜਿਹੜੇ 90% ਨੇ ਉਹ ਕਾਮਯਾਬ ਹੋ ਜਾਂਦੇ ਨੇ। ਇਹਨਾਂ ਦਿਨਾਂ 'ਚ ਵੱਧ ਤੋਂ ਵੱਧ ਪਬਲਿਕ ਨੂੰ ਵਾਤਾਵਰਨ ਨੂੰ ਸਾਫ਼ ਰੱਖਣ ਲਈ ਵੱਧ ਤੋਂ ਵੱਧ ਰੁੱਖ ਲਗਾਉਣੇ ਚਾਹੀਦੇ ਨੇ। Thank you.